ਮਾਮਲਾ ਪਿੰਡ ਬਲਾਸਪੁਰ ਤਹਿਸੀਲ ਪਾਇਲ ਜਲਲੁਧਿਆਣਾ ਦਾ ਜਿੱਥੇ ਕਿ ਪਿੰਡ ਦੇ ਹੀ ਮਹਾਂਤ ਕੇਵਲਦਾਸ ਜੋ ਜ਼ਮੀਨ ਤੇ ਕਾਸ਼ਤ ਕਰਦੇ ਨੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਇੱਕ ਜ਼ਮੀਨ ਦੇ ਟੁਕੜੇ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਵਿਵਾਦ ਚੱਲਿਆ ਆ ਰਿਹਾ ਹੈ ਪਿੰਡ ਵਿੱਚ ਮਾਹੌਲ ਉਦੋਂ ਤਣਾਪੂਰਨ ਹੋ ਗਿਆ ਜਦੋਂ ਕੁਝ ਪ੍ਰਸ਼ਾਸਨਿਕ ਅਧਿਕਾਰੀ ਪਿੰਡ ਵਿੱਚ ਪੁੱਜੇ ਤੇ ਦੂਸਰੇ ਪਾਸੇ ਭਾਰਤੀ ਕਿਸਾਨ ਯੂਨੀਅਨ ਦੇ ਮੈਂਬਰ ਵੀ ਵੱਡੀ ਗਿਣਤੀ ਵਿੱਚ ਪੁੱਜੇ ਤੇ ਹੋਰ ਸਮਾਜ ਜਥੇਬੰਦੀਆਂ ਵੀ ਇਸ ਪਰਿਵਾਰ ਦੀ ਮਦਦ ਵਾਸਤੇ ਪਿੰਡ ਵਿੱਚ ਪੁੱਜੀਆਂ ਉਹ ਜਾਣਦੇ ਆ ਪੂਰਾ ਕੀ ਆ ਮਾਮਲਾ 3 ਨਵੀਂ ਪੀੜ੍ਹੀ ਆ ਨੋ ਦੀ ਜਿਹੜੀ ਇਹ ਜ਼ਮੀਨਾਂ ਤੇ ਕਾਬਜ ਹੈ ਤੇ ਹੁਣ ਕੋ ਸਮੇਂ ਦੇ ਵਿੱਚ ਵਿੱਚੋਂ ਇਸ ਜ਼ਮੀਨ ਦੇ ਵਿੱਚੋਂ ਕੋਈ ਕਾਨੂੰਨੀ ਦਾਅ ਪੇਚਾਰਾ ਹੀ ਕਾਨੂੰਨੀ ਗੁੰਡੀਆਂ ਕੱਢ ਕੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਆ ਜਿਹੜੀ ਉਹ ਕਾਬਜ ਹੋਣ ਦੇ ਲਈ ਤਤਪਰ ਰਹੀ ਬੈਠੀ ਆ ਉਹ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਮੂਲ ਉਦੇਸ਼ ਨੂੰ ਹਲੰਗ ਰਹੀ ਆ ਮੂਲ ਸਿਧਾਂਤ ਨੂੰ ਹਲੰਗ ਰਹੀ ਆ ਕਿਉਂਕਿ ਸਾਡਾ ਧਰਮ ਜਾਂ ਕੋਈ ਵੀ ਧਰਮ ਕਿਤੇ ਨਹੀਂ ਇਸ ਗੱਲ ਨੂੰ ਕਹਦਾ ਵੀ ਕਿਸੇ ਕੰਮ ਕਰਕੇ ਹੱਥਾਂ ਦਾ ਕੰਮ ਕਰਕੇ ਖਾਣ ਵਾਲਿਆਂ ਨੂੰ ਉਜਾੜ ਦਿੱਤਾ ਜਾਵੇ ਇਹ ਜੋ ਹੁਣ ਧੱਕਾਸ਼ਾਹੀ ਕਰ ਰਹੇ ਆ ਸਰਯਾਮ ਵੀ ਇਹਦੀ ਖਾਤਰ ਅਸੀਂ ਭਾਰਤੀ ਕਿਸਾਨ ਜੀ ਨੂੰ ਨੇਕਤਾ ਗ੍ਰਾਹ ਵਲੋਂ ਇਹ ਕਹਿੰਨੇ ਆ ਇਹ ਜਿਹੜੇ ਵੀ ਕਿਸਾਨ ਲੰਬੇ ਸਮੇਂ ਤੋਂ ਉੱਪਰ ਜ਼ਮੀਨਾਂ ਦੇ ਉੱਪਰ ਕਾਬਜ ਨੇ ਚਾਹੇ ਉਹ ਪਿੰਡ ਬਲਾਸਪੁਰਾ ਚਾਹੇ ਉਹ ਪੰਜਾਬ ਦੇ ਵਿੱਚ ਹੋਰ ਸੈਂਕੜੇ ਅਜਿਹੇ ਪਿੰਡ ਹੈਗੇ ਆ ਉਹਨਾਂ ਦੇ ਉੱਪਰ ਮਾਲਕੀ ਹੱਕ ਉਹਨਾਂ ਕਿਸਾਨਾਂ ਦਾ ਚਾਹੀਦਾ ਜਿਹੜੇ ਖੇਤੀ ਕਰ ਰਹੇ ਆ ਔਰ ਜਿਵੇਂ ਸਰਕਾਰਾਂ ਵੀ ਆ ਤਾਂ ਜਿਵੇਂ ਆ ਕਮੇਟੀਆਂ ਨੇ ਜਾਂ ਹੋਰ ਗੈਂਗਸਟਰ ਵੀ ਨੇ ਇਹ ਚ ਲਗਾਤਾਰ ਜਿਵੇਂ ਚੱਲ ਰਹੇ ਆ ਉਹਨਾਂ ਨੂੰ ਇਹ ਆ ਵੀ ਜਿਹੜੀ ਸਭ ਤੋਂ ਵੱਧ ਕੀਮਤੀ ਚੀਜ਼ ਅੱਜ ਕੱਲ ਉਹ ਜ਼ਮੀਨ ਹੈ ਜਿਹੜੀ ਜ਼ਮੀਨ ਦੇ ਨਾਲ ਸਭ ਕੁਝ ਪੈਦਾ ਹੋ ਰਿਹਾ ਤੇ ਜਿਹਦੇ ਨਾਲ ਆਪਾਂ ਜਿਉਦੇ ਆ ਇਹਨਾਂ ਨੇ ਹੁਣ ਇਹ ਗੱਲ ਸੋਚੀ ਆ ਵੀ ਜਿੰਨੀ ਵੀ ਜਮੀਨ ਆਪਾਂ ਕਬਜ਼ੇ ਹਟ ਕਰ ਸਕੀਏ ਉਹਨਾਂ ਨੂੰ ਖੁੱਲ ਖੇਡਾ ਲੈਣ ਚਾਹੇ ਜਿਹੜਾ ਮਰਜੀ ਧੱਕਾ ਮੁਕੀ ਕਰੇ ਕੁਛ ਕਰੇ ਸਰਕਾਰਾਂ ਆਪ ਖੁਦ ਕਰਦੀਆਂ ਨੇ ਸਾਡੇ ਨਾਲ ਨੇ ਤਸਵੀਰ ਦਾ ਗੁਰਪ੍ਰੀਤ ਸਿੰਘ ਸਬ ਡਿਵੀਜ਼ਨ ਫਾਇਲ ਜਿਸ ਤਰ੍ਹਾਂ ਕਿ ਸਰ ਪਿੰਡ ਬਲਾਸਪੁਰ ਵਿਖੇ ਦੋ ਤਰ੍ਹਾਂ ਦੇ ਵਿੱਚ ਡਿਸਪਿਊਟ ਚੱਲ ਰਿਹਾ ਇੱਕ ਪਾਸੇ ਜੋ ਕਾਸਤਕਾਰ ਮਹਾਂਤ ਪਰਿਵਾਰ ਹੈ ਦੂਸਰੇ ਪਾਸੇ ਐਸਜੀਪੀਸੀ ਵੱਲੋਂ ਕਲੇਮ ਕੀਤਾ ਜਾ ਰਿਹਾ ਪੋਜੈਸ਼ਨ ਦਾ ਕਬਜ਼ੇ ਦਾ ਕੇਸ ਚੱਲ ਰਿਹਾ ਹੈ ਹਾਈ ਕੋਰਟ ਦੇ ਵਿੱਚ ਵੀ ਮੈਡਲ ਚੱਲ ਰਿਹਾ ਤੇ ਕੱਲ ਉੱਥੇ ਕਿਸਾਨ ਜੁਨੀਅਨ ਇਕੱਠੀਆਂ ਹੋਈਆਂ ਸੀ ਉਹ ਜਿਥੇ ਬੰਦੇ ਇਕੱਠੀਆਂ ਹੋਈਆਂ ਸੀ ਤੇ ਇਸ ਬਾਰੇ ਤੁਹਾਡੀ ਆਫੀਸ਼ਲ ਸਟੇਟਮੈਂਟ ਕੀ ਹੈ ਇਸ ਦੇ ਸਬੰਧ ਵਿੱਚ ਮੈਂ ਦੱਸ ਦਿੰਦਾ ਜੀ ਕਿ ਸਾਨੂੰ ਮਾਨਯੋਗ ਸਿਵਲ ਕੋਰਟ ਪਹਲ ਤੋਂ ਐਸਜੀਬੀਸੀ ਨੂੰ ਪੋਜੈਸ਼ਨ ਦਿਵਾਉਣ ਲਈ ਇਸ ਜ਼ਮੀਨ ਦਾ ਆਇਆ ਸੀ ਆਰਡਰ ਆਇਆ ਸੀ ਪਰ ਅਸੀਂ ਕੱਲ ਉੱਥੇ ਮੌਕੇ ਤੇ ਪੁੱਜੇ ਆ ਤੇ ਮੌਕੇ ਤੇ ਜ਼ਮੀਨ ਤੇ ਪੱਕੀ ਫਸਲ ਖੜੀ ਹੈ ਝੋਨੇ ਦੀ ਤੇ ਹੁਣ ਅਸੀਂ ਕੋਰਟpassੋਂ ਹੁਕਮ ਮੰਗਨੇ ਨੇ ਕਿ ਇਸ ਦਾ ਕਬਜ਼ਾ ਫਸਲ ਦਾ ਅਸੈਸਮੈਂਟ ਦੁਵਾਈ ਜਾਵੇ ਕਿ ਅੱਦੇ ਖਬਜਤ ਖਾਲੀ ਜਮੀਨ ਕੋਰਣਾ ਘਟਾ ਤੋਂ ਬਾਅਦ ਲਾਇਆ ਜਾਵੇ ਜੋ ਹੁਕਮ ਸਾਨੂੰ ਕੋਰਟ ਤੋਂ ਪ੍ਰਾਪਤ ਹੋਣਗੇ ਉਸ ਅਨੁਸਾਰੀ ਅਗਲੀ ਰੀਕਾਰਵਾਈ ਕੀਤੀ ਜਾਏਗੀ ਪ੍ਰਧਾਨ ਜੀ ਕੀ ਨਾ ਬਣਾ ਜੀ ਮੈਂ ਬਲਵੰਤ ਸਿੰਘ ਕੁਲਾਨੀ ਜ਼ਿਲ੍ਹਾ ਗੂ ਭਾਰਤੀ ਕਿਸਾਨ ਯੂਨੀਅਨ ਦੇ ਇਕਤਾਗਰਾ ਹਾਂ ਅੱਜ ਤੁਸੀਂ ਪਿੰਡ ਬਲਾਸਪੁਰ ਪੁੱਜੇ ਹੋ ਕਿਹੜੇ ਮਸਲੇ ਨੂੰ ਲੈ ਕੇ ਪੁੱਜੇ ਹੋ ਬਲਾਸਪੁਰ ਪਿੰਡ ਦੇ ਕਾਰਸਕਾਰ ਕਿਸਾਨਾਂ ਦੀ ਜ਼ਮੀਨ ਦਾ ਮਾਮਲਾ ਜੀ ਤੇ ਸਾਡੀ ਬਲਾਕ ਕਮੇਟੀ ਦਰਾਹਾ ਨੇ ਪੜਤਾਲ ਕੀਤੀ ਹੈ ਵੀ ਇਹ ਇੱਕ ਕਿਸਾਨ ਨੇ ਜਿਹੜੇ ਬੇਸ਼ੱਕ ਉਹਨਾਂ ਨੂੰ ਮਹੰਤ ਕਿਹਾ ਜਾਂਦਾ ਹੈ ਉਹ तकरीबन ਡੇਢ ਸਦੀ ਤੋਂ ਇੰਨਾ ਜ਼ਮੀਨਾਂ ਤੇ ਕਾਬਜ਼ ਰੇ ਕਿਸੇ ਸਮੇ ਲੋ ਦੇ ਨਾਂ ਉਤੇ ਜ਼ਮੀਨ ਕਿਸੇ ਮਹਾਰਾਜੇ ਮਹਾਰਾਜੇ ਨੇ ਇਹ ਲੋ ਨੂੰ ਦਾਦ ਕੀਤੀ ਹੋਈ ਆ ਇਹ ਲਗਾਤਾਰ ਪਰਿਵਾਰ ਇਹਦੇ ਵਿੱਚੋਂ ਆਪਣੀ ਰੋਜੀ ਰੋਟੀ ਕਮਾ ਰਹੇ ਨੇ ਇਹਨਾਂ ਨੂੰ ਪਤਾ ਕੀਤਾ ਜਦੋਂ ਪਰਿਵਾਰਾਂ ਦੇ ਵਿੱਚੋਂ ਤਕਰੀਬਨ 8ਵੀਂ ਨਵੀਂ ਪੀੜ੍ਹੀ ਆ ਇਹਨਾਂ ਦੀ ਜਿਹੜੀ ਇਹ ਜ਼ਮੀਨਾਂ ਤੇ ਕਾਬਜ ਹੈ ਤੇ ਹੁਣ ਕੋ ਸਮੇਂ ਦੇ ਵਿੱਚ ਵਿੱਚੋਂ ਇਸ ਜ਼ਮੀਨ ਦੇ ਵਿੱਚੋਂ ਕੋਈ ਕਾਨੂੰਨੀ ਦਾਪੇਚਾਰਾ ਹੀ ਕਾਨੂੰਨੀ ਗੁੰਡੀਆਂ ਕੱਢ ਕੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਆ ਜਿਹੜੀ ਉਹ ਕਾਬਜ ਹੋਣ ਦੇ ਲਈ ਤਤਪਰ ਰਹੀ ਬੈਠੀ ਐ ਉਹ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਮੂਲ ਉਦੇਸ਼ ਨੂੰ ਹਲੰਗ ਰਹੀ ਆ ਮੂਲ ਸਿਧਾਂਤ ਨੂੰ ਹਲੰਗ ਰਹੀ ਆ ਕਿਉਂਕਿ ਸਾਡਾ ਧਰਮ ਜਾਂ ਕੋਈ ਵੀ ਧਰਮ ਕਿਤੇ ਨਹੀਂ ਇਸ ਗੱਲ ਨੂੰ ਕਹਦਾ ਵੀ ਕਿਸੇ ਕੰਮ ਕਰਕੇ ਹੱਥਾਂ ਦਾ ਕੰਮ ਕਰਕੇ ਖਾਣ ਵਾਲਿਆਂ ਨੂੰ ਉਜਾੜ ਦਿੱਤਾ ਜਾਵੇ ਸ਼੍ਰੋਮਣੀ ਕਮੇਟੀ ਵੇ ਵਯਾ ਇਹਦੇ ਤੇ ਆਪਣਾ ਕਬਜ਼ਾ ਦਿਖਾ ਰਹੀ ਆ ਕਦੇ ਇਹਦੇ ਤੇ ਮਾਲਕੀ ਹੱਕ ਲੈਣ ਲਈ ਕਿਤੇ ਜਾ ਰਹੀ ਆ ਪ੍ਰਧਾਨ ਕਿੰਨੀ ਕਿੰਨੀ ਜਮੀਨਾਂ ਚ ਪ੍ਰਧਾਨ ਚ ਇਹ तकरीबन ਹੁਣ ਜੋ ਇਹਨਾਂ ਦੇ ਕਬਜ਼ੇ ਹੇਠ ਜ਼ਮੀਨ तकरीबन 120 ਬਿਗੇ ਠੀਕ ਆ ਜੋ ਇਹਨਾਂ ਤੋਂ ਪਰਤਾਲ ਦੌਰਾਨ ਪਤਾ ਲੱਗਿਆ ਹਾਂਜੀ ਹਾਂਜੀ ਇਹਦੇ ਤੇ ਮੈਨੂੰ ਲੱਗਦਾ 6-7 ਪਰਿਵਾਰ ਨੇ ਜੀਏ ਵੀ ਉਹ ਕਬਜ਼ੇ ਦੇ ਤੇ ਉਹ ਵੰਡ ਕੇ ਇਹਦੇ ਵਿੱਚੋਂ ਜਿੰਨੀ ਜਿੰਨੀ ਉਹਨਾਂ ਨੂੰ ਪਰ੍ਹਾਂ ਵੰਡ ਹੋਰ ਆਉਂਦੀ ਆ ਉਹਦੇ ਤੇ ਉਹ ਕਾਸ਼ਟ ਕਰਦੇ ਨੇ ਕਾਸਟ ਕਰਕੇ ਆਪਣੇ ਟੰਬਰ ਨੇ ਜਿਹੜੇ ਉਹ ਪਾਲ ਰਹੇ ਨੇ ਤੁਸੀਂ ਸ਼੍ਰਮਣੀ ਕਮੇਟੀ ਦੀ ਗੱਲ ਕੀਤੀ ਹੈ ਮਤਲਬ ਕਿਸ ਤਰ੍ਹਾਂ ਕਬਜ਼ਾ ਕਰ ਰਹੀ ਹੈ ਉਹ ਆਪਣੇ ਬੰਦੇ ਭੇਜ ਰਹੀ ਹੈ ਜਾਂ ਕਿ ਕੋਰਟ ਰਾਹੀਂ ਕੋਈ ਸਮਨ ਕਿਸ ਤਰ੍ਹਾਂ ਕਰ ਰਹੀ ਹੈ ਹਾਂਜੀ ਤਾਂ ਕਾਫੀ ਸਮਾਂ ਪਹਿਲਾਂ ਇਹਨਾਂ ਨੂੰ ਜਦੋਂ ਕੋਈ ਕਿਸਾਨ ਜੱਥੇਬੰਦੀ ਐਸਾ ਇਲਾਕੇ ਦੇ ਵਿੱਚ ਉਸ ਤਰੀਕੇ ਦਾ ਸਰਗਰਮ ਨਹੀਂ ਸੀ ਜਾਂ ਇਹ ਕਹਦੀ ਇਹ ਵੀ ਪਿੰਡਾਂ ਦਾ ਵੀ ਵੀ ਉਸ ਕਿਸਮ ਦਾ ਸੋਥਾ ਇਕੱਠ ਨਹੀਂ ਸੀ ਤਾਂ ਇਹਨਾਂ ਦੀ ਖੜੀ ਫਸਲ ਵੀ ਇੱਕ ਵਾਰੀ ਉਹਨਾਂ ਨੇ ਗਾਲੀ ਆਈ ਗਾਲੇ ਦਿੱਤੀ ਉਹ ਫਸਲ ਗਲ ਗਈ ਸੀ ਲਗਾਤਾਰ ਕੜਕੜੀ ਫਸਲ ਸੀ ਮੀਂਹ ਪੈ ਕੇ ਉਸ ਤੋਂ ਬਾਅਦ ਦੇ ਵਿੱਚੋਂ ਗਲ ਗਈ ਸੀ ਉਹਦੇ ਵਿੱਚ ਜੜੀ ਕਿ ਅਨਾਜ ਨੂੰ ਕੜ ਕੇ ਖੇਤਾਂ ਦੇ ਵਿੱਚ ਜਿਵੇਂ ਕਹਿੰਦੇ ਨੇ ਸਾੜਦਾ ਗਾਲਦਾ ਜਿਹਨੂੰ ਸਾਡੇ ਲੋਕ ਇਖਲਾਕੀ ਜ਼ੁਲਮ ਮੰਨਦੇ ਆਪਣੇ ਜ਼ੁਰਮ ਮੰਨਦੇ ਨੇ ਉਹ ਵੀ ਸ਼੍ਰੋਮਣੀ ਕਮੇਟੀ ਨੇ ਕੀਤਾ ਪਰ ਇਹਨਾਂ ਦੇ ਕਾਨੂੰਨੀ ਪੱਖਤੀ ਬਹੁਤ ਕੁਝ ਦੱਸਿਆ ਇਹਨਾਂ ਦੇ ਜੋ ਪਰਿਵਾਰ ਦੇ ਮੁਖੀ ਨੇ ਇਸ ਵੇਲੇ ਆਪਣੇ ਉਹ ਲੜ ਰਹੇ ਨੇ ਉਹਨਾਂ ਨੇ ਦੱਸਿਆ ਵੀ ਕਿਤੇ ਵੀ ਅਜੂ ਤੱਕ ਇਸ ਜ਼ਮੀਨ ਜਿਹੜੀ ਹੈਗੀ ਆ ਇਹ ਸ਼੍ਰੋਮਣੀ ਕਮੇਟੀ ਦੇ ਨਾਮ ਨਹੀਂ ਹੋਈ ਤੇ ਉਹਦੇ ਵਕ ਵਕ ਟਰਮਾ ਰਹੀ ਕਾਨੂੰਨੀ ਕੁੰਡੀਆਂ ਰਹੀ ਜਾਂ ਇਹ ਕਹੜੀਏ ਵੀ ਸਰਕਾਰੀ ਦਰਬਾਰੇ ਉਨੋਂ ਦੀ ਪੁੱਗਦੀ ਹੁਣ ਕਾਰਨ ਆਪਣੇ ਉਹ ਇਹਨਾਂ ਨੂੰ ਬਿਨਾਂ ਵਜ੍ਹਾ ਪਰੇਸ਼ਾਨ ਕਰ ਰਹੇ ਨੇ ਪਿਛਲੇ ਸਾਲ ਵੀ ਇੱਕ ਇਸ ਤਰ੍ਹਾਂ ਦਾ ਮਤਲਬ ਘਟਨਾ ਹੋਈ ਸੀ ਇਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਹੁਣ ਇਸ ਸਾਲ ਕੀ ਘਟਨਾ ਹੋਈ ਹੈ ਇਸ ਸਾਲ ਇਹਨਾਂ ਤੇ ਜਿਉ ਲਗਾਤਾਰ ਕਬਜ਼ਾ ਬਰੰਡ ਲੈ ਕੇ ਆ ਰਹੇ ਨੇ ਆਪਣੇ ਹਾਂ ਪ੍ਰਸ਼ਾਸਨ ਦਾ ਜਿਹੜਾ ਹੈਗਾ ਉਹਨਾਂ ਵੀ ਸਹਿਯੋਗ ਮੰਗ ਰਹੇ ਨੇ ਤੇ ਜਦੋਂ ਇਸ ਗੱਲ ਦੀ ਪੜਕ ਸਾਡੇ ਇਸ ਪਿੰਡ ਦੇ ਵਿੱਚ ਵੀ ਬਲਾਸਪੁਰ ਪਿੰਡ ਦੇ ਵਿੱਚ ਵੀ ਭਾਰਤੀ ਕਿਸਾਨ ਯੂਨੀਅਨ ਇਕਤਾ ਗਰਾਹ ਦੀ ਇਕਾਈ ਆ ਤੇ ਜਿਹੜੀ ਪਿੰਡ ਦੇ ਵਿੱਚ ਵੀ ਇਕਾਈ ਆ ਇਹਨਾਂ ਇਕਾਈਆਂ ਦੇ ਰਾਹੀਂ ਸਾਡੇ ਬਲਾਕ ਆਗੂਆਂ ਨੂੰ ਪਤਾ ਲੱਗਿਆ ਇਸ ਗੱਲ ਦਾ ਉਹਨਾਂ ਨੇ ਫੌਰੀ ਤੌਰ ਤੇ ਤਬਦੀਸ਼ ਕੀਤੀ ਆ ਪਿੰਡ ਤੋਂ ਸੰਬੰਧਿਤ ਜਿਹੜੀ ਥੇਹ ਧਰ ਬੈਠੀ ਆ ਜਿਹੜੀ ਕਾਬਜ ਆ ਉਹਨਾਂ ਤੋਂ ਸਾਰੀ ਪੜਤਾਲ ਕੀਤੀ ਆ ਉਸ ਬੜਤਾਲ ਤੋਂ ਜਿੱਥੇ ਵੱਡੀ ਭਾਰਤੀ ਕਿਸਾਨ ਯੂਨੀਅਨ ਇਕਤਾ ਹਗਰਾ ਦਾ ਬਲਾਕ ਅੰਦੀ ਕਮੇਟੀ ਵੀ ਤੇ ਕੱਲ ਅਸੀਂ ਫੌਰੀ ਤੌਰ ਤੇ ਜਿਲ੍ਹਾ ਲੁਧਿਆਣੇ ਦੇ ਆਗੂ ਵੀ ਕੁਝ ਜਿੰਨੇ ਇਕੱਠੇ ਹੋ ਸਕਦੇ ਸੀ ਕੀਤੇ ਉਹਦੇ ਤੇ ਉਹ ਵੀ ਅਸੀਂ ਇਹੀ ਸਿੱਟਾ ਕੱਢਿਆ ਇਹ ਸਿੱਟੇ ਤੇ ਪਹੁੰਚਿਆ ਵੀ ਇਹਦੇ ਮਾਲਕ ਇਹ ਨੇ ਕਾਬਜਕਾਰ ਕਿਸਾਨ ਨੇ ਕਾਸ਼ਟ ਕਰ ਰਹੇ ਨੇ ਤੇ ਕਾਸ਼ਟਕਾਰ ਕਿਸਾਨਾਂ ਨੂੰ ਕਿਸੇ ਹਾਲਤ ਚ ਉਜਾੜਿਆ ਨਹੀਂ ਜਾਣਾ ਚਾਹੀਦਾ ਅਸੀਂ ਇਹ ਫੈਸਲਾ ਕਰਕੇ ਵੀ ਜਿੱਥੇ ਬਦੀ ਤੋਂ ਜਿੰਨਾ ਨਿਭਊਗਾ ਇਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਨਿਭਾਗੇ ਇਹ ਸੌਖਾ ਕਿਸੇ ਨੂੰ ਕਬਜ਼ਾ ਕਰਨ ਦੇ ਦੀਏ ਇਹ ਫਸਲ ਆਪਣੇ ਫਗਰੇ ਨਦੀ ਫਸਲ ਖਰਾਬ ਕਰ ਦੇਣ ਜਾਂ ਅਗਲੀ ਫਸਲ ਬੀਜਣ ਤੋਂ ਰੋਕ ਲੈਣ ਪ੍ਰਧਾਨ ਜੀ ਕੋਈ ਰਾਜਨੀਤਿਕ ਪ੍ਰੈਸ਼ਰ ਵੀ ਪੈ ਰਿਹਾ ਕੋਈ ਜਿਵੇਂ ਐਸਜੀਪੀਸੀ ਆ ਸਿੱਖਾਂ ਦੀ ਸਰਮੌਹ ਜਥੇਬੰਦੀ ਆ ਤੇ ਜਿਸ ਤਰ੍ਹਾਂ ਕਿ ਨਾ ਗਰੀਬ ਦਾ ਜੋ ਮੂੰਹ ਹੈ ਗੁਰੂ ਦੀ ਗੋਲਕ ਇਸ ਤਰ੍ਹਾਂ ਦਾ ਹੈ ਸਿਧਾਂਤ ਹੈ ਪਰੰਤੂ ਇਹ ਦੇਖੋ ਜੋ ਲੋਕ ਆਪਣਾ ਘਰ ਚ ਲਾ ਰਹੇ ਨੇ ਕਮਾਈ ਕਰ ਰਹੇ ਨੇ ਕਿਰਤ ਕਰ ਰਹੇ ਨੇ ਉਹਨਾਂ ਦੇ ਨਾਲ ਧੱਕਾ ਕਰ ਰਹੀ ਹੈ ਕੋਈ ਪੋਲੀਟੀਕਲ ਪ੍ਰੈਸ਼ਰ ਵੀ ਪਾ ਰਿਹਾ ਆ ਪੱਤਰਕਾਰ ਦੋਸਤੋ ਵੀ ਗੱਲ ਬੜੀ ਸਾਫ ਹੈ ਤੁਹਾਡੇ ਕਹਿਣ ਮੁਤਾਬਕ ਜਿਵੇਂ ਤੁਸੀਂ ਉਹ ਕਿਹਾ ਵੀ ਗੁਰੂ ਦੀ ਗੋਲ ਕੋ ਗਰੀਬ ਦਾ ਮੂੰਹ ਹੁੰਦਾ ਉਹਦੇ ਪਾਸੇ ਹਾਂਜੀ ਉਹਦੇ ਲਈ ਇਹ ਆ ਤਾਂ ਸਾਡਾ ਧਰਮ ਤਾਂ ਹਈ ਕਰਤਿਆਂ ਦਾ ਧਰਮ ਹੈ ਸਕਤ ਧਰਮ ਤਾਂ ਇਹ ਹੀ ਹਈ ਕਰਤਿਆਂ ਦਾ ਧਰਮ ਹੈ ਸ਼ੋਮਨੀ ਗਰਦਾਰਾ ਕਮੇਟੀ ਇਹ ਬਣਨ ਦਾ ਮਤਲਬ ਇਹ ਨਹੀਂ ਸਾਡੇ ਕੋ ਆਪਣੇ ਕੋ ਚਾਂਸ ਨੇ ਤੁਹਾਨੂੰ ਵੀ ਪਤਾ ਉਹ ਸਾਡੇ ਨਾਲ ਵੱਧ ਜਾਣਦੇ ਹੋ ਤੁਸੀਂ ਕੁਝ ਗੱਲਾਂ ਆਈਆਂ ਜਿਆ ਨੇ ਇਹ ਵਿਚਾਰੇ ਗਰੀਬ ਹਾਲਤ ਦੇ ਵਿੱਚ ਨਹੀਂ ਥੋੜੀ ਥੋੜੀ ਜ਼ਮੀਨ ਦੇ ਮਾਲਕ ਨੇ ਇਸ ਬਾਰੇ ਉਸ ਕਿਸਮ ਦੀ ਕਾਨੂੰਨੀ ਲੜਾਈ ਜੱਕ ਹੋਰ ਨਹੀਂ ਦੱਸ ਸਕਦੇ ਕੁਝ ਐਸੇ ਇਲਾਕੇ ਦੇ ਵਿੱਚ ਹਲਕਾ ਪੈਲ ਦੇ ਵਿੱਚ ਕੁਝ ਰਸੂਕਬਾਨ ਪਰਿਵਾਰ ਸੀ ਜਿਹੜੇ ਉਹਨਾਂ ਕੋ ਸੈਂਕੜੇ ਏਕੜ ਜ਼ਮੀਨ ਐਸ ਕਿਸਮ ਦੀ ਦਿੱਤੀ ਜਿੱਤੇ ਸ਼੍ਰੋਮਣੀ ਕਮੇਟੀ ਆਪਦਾ ਹੱਕ ਵੀ ਜਿਤਾ ਜਿਤਾਉਂਦੀ ਸੀ ਤੇ ਚੱਕੀ ਨਹੀਂ ਮੁੜ ਕੇ ਉਧਰਲੇ ਪਾਸੇ ਨੂੰ ਕਿਉਂਕਿ ਉਧਰਲੇ ਪਾਸੇ ਉਹਨਾਂ ਦੀ ਸਰਕਾਰੀ ਦਰਬਾਰੇ ਪੁੱਗਦੀ ਸੀ ਉਹਨਾਂ ਦਾ ਪੋਲਿਟੀਕਲ ਪ੍ਰੈਸ਼ਰ ਸੀ ਉਸ ਕਰਕੇ ਉਧਰਲੇ ਪਾਸੇ ਚੱਕੇ ਨਹੀਂ ਇਧਰਲੇ ਪਾਸੇ ਕੀ ਆ ਇਹ ਤਾਂ ਹੈ ਜੀ ਕੋਈ ਰੌਲਾ ਹੀ ਨਹੀਂ ਬਈ ਪੋਲਿਟੀਕਲ ਪ੍ਰੈਸ਼ਰ ਐ ਇਸ ਕਿਸਮ ਦਾ ਕਿਉਂਕਿ ਸ਼੍ਰੋਮਣੀ ਕਮੇਟੀ ਜਿਹੜੀ ਹੈਗੀ ਆ ਅਕਾਲੀ ਦਲ ਬਾਦਲ ਦੇ ਪੂਰੇ ਕਬਜੇ ਦੇ ਵਿੱਚ ਆ ਉਹਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਚੱਲ ਰਹੀ ਆ ਸ਼੍ਰੋਮਣੀ ਕਮੇਟੀ ਦੀ ਨਿੱਜੀ ਹੋਂਦ ਕੁਛ ਨਹੀਂ ਹੈਗੀ 77 ਹੋਂਦ ਕੁਛ ਨਹੀਂ ਹੈਗੀ ਇਸ ਦਾ ਮਤਲਬ ਇਹ ਹੈ ਜੀ ਬੀ ਉਹ ਪੋਲਿਟਿਕਲ ਪ੍ਰੈਸ਼ਰ ਤਾਂ ਪਿਛਲੇ ਪਾਸੇ ਹੋਈ ਹੈ ਤੇ ਜਿਹੜਾ ਦੂਜੇ ਪਾਸੇ ਵੀ ਹੈ ਵੀ ਜ਼ਮੀਨਾਂ ਕਬਜ਼ੇ ਚ ਲੈਣ ਦਾ ਜਿਹੜਾ ਕਾਰਪੋਰੇਟ ਏਜੰਡਾ ਹੈ ਆਪਣੇ ਉਸ ਏਜੰਡੇ ਨੂੰ ਖੁੱਦ ਸਾਡੀ ਕਮੇਟੀ ਜਿਹੜੀ ਕਹਿੰਦੀ ਆ ਮੈਂ ਸਿੱਖਾਂ ਦੀ ਸਰਮੌਰ ਸਸਤਾ ਠੀਕ ਹੀ ਪਰ ਉਹ ਆਪਣਾ ਰਤਵਾ ਗਵਾ ਚੁੱਕੀ ਹੈ ਇਸ ਵੇਲੇ ਉਹਦਾ ਰਤਵਾ ਇਸ ਵੇਲੇ ਸ਼੍ਰੋਮਣੀ ਕਮੇਟੀ ਦਾ ਹੋਲਸਕ ਬੰਦਾ ਹੈ ਨਹੀਂ ਜਿਸ ਵੇਲੇ ਦੇ ਹੋਣ ਦੇ ਵਿੱਚ ਆਉਣ ਦੇ ਵਿੱਚੋਂ ਜਾਂ ਜਦੋਂ ਇਹਦੀ ਅਗਵਾਈ ਬਾਬਾ ਖੜਕ ਸਿੰਘ ਵਰਗਿਆਂ ਨੇ ਕੀਤੀ ਉਸ ਵੇਲੇ ਵਾਲਾ ਰੁਤਬਾ ਇਸ ਵੇਲੇ ਹੈ ਨਹੀਂ ਇਸ ਵੇਲੇ ਲਟੇਰਿਆਂ ਵੱਡੇ ਲੋਕਾਂ ਦੇ ਹੱਥੀ ਖੇਡ ਰਹੀ ਆ ਆ ਗਰੀਬ ਲੋਕਾਂ ਨੂੰ ਜੜ ਰਹੀ ਆ ਤਾਂ ਜੀ ਕਿੰਨਾ ਤੁਹਾਡਾ ਮੇਰਾ ਨਾਮ ਜੀ ਸਦਾਗਰ ਸੰਕਰਣੀ ਜ਼ਿਲ੍ਹਾ ਜਰਨਲਿਸਟ ਕਤਰ ਭਾਰਤੀ ਕਿਸਾਨ ਜੀ ਦੀ ਕਿਤਾਬ ਰਾਂ ਅੱਜ ਪਿੰਡ ਬਲਾਸਪੁਰ ਤੁਸੀਂ ਪੁੱਜਿਓ ਜ਼ਮੀਨੀ ਵਿਵਾਦ ਚੱਲ ਰਿਹਾ ਕਾਫੀ ਲੰਮੇ ਸਮੇ ਤੋਂ ਚੱਲ ਰਿਹਾ ਤੇ ਦੱਸੋਗੇ ਕਿ ਕਿਸ ਮਸਲੇ ਲੈ ਕੇ ਤੁਸੀਂ ਅੱਜ ਇੱਥੇ ਇਕੱਤਰ ਹੋਏ ਹੋ ਜੋ ਇਹ ਸਾਡੇ ਕੋਲ ਜ਼ਮੀਨ ਦਾ ਮਸਲਾ ਆਇਆ ਪਿੰਡ ਬਰਾਸਪੁਰੀ ਦਾ ਤਕਰੀਬਨ ਜਿਹੜੀ ਇਹ ਹੁਣ ਇਹ 2 ਏਕੜ ਦੇ ਉੱਪਰ ਇੱਕ ਕਬਜੀਵੀ ਬੈਠੇ ਹੋਏ ਨੇ ਤੇ ਤਕਰੀਬਨ 145 ਸਾਲ ਹੋ ਗਏ ਇਹਨਾਂ ਨੂੰ ਜ਼ਮੀਨ ਦੇ ਉੱਪਰ ਖੁਦਕਾਸ਼ਤ ਕਰਦਿਆਂ ਨੂੰ ਇੰਨੇ ਚਿਰ ਚ ਤਾਂ ਸਰਕਾਰ ਨੂੰ ਆਪ ਦਾ ਵਿਚਾਹਦਾ ਸੀ ਕਿ ਇਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਂਦੇ ਜਿਹੜਾ ਕਾਨੂੰਨ ਵੀ ਕਹਿੰਦਾ ਹੈ ਪਰ ਇਹਨਾਂ ਨੂੰ ਕਾਨੂੰਨ ਸਕੇ ਤੰਗ ਦਿਆ ਹੋਏ ਆਂ ਮੁੜ ਕੇ ਆਏ ਜਿਹੜਾ 1950 ਦੇ ਵਿੱਚ ਅਕੀਲੇਬੰਦੀ ਕੀਤੀ ਆ ਉਹਦੇ ਤਹਿਤ ਆ ਇਹ ਜ਼ਮੀਨ ਦਾ ਨਾਂ ਵੀ ਬਦਲ ਕੇ ਇਸ ਤਰ੍ਹਾਂ ਕਰ ਦਿੱਤਾ ਗੁਰੂ ਗ੍ਰੰਥ ਸਾਹਿਬ ਬਰਾਜਮਾਨ ਧਰਮਸਾਲਾ ਹਾਂਜੀ ਜਿਹਦੇ ਵਿੱਚ ਇਹਨਾਂ ਨੇ ਹੁਣ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਇਹ ਕੀਤਾ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਹੈ ਵੀ ਉਹ ਖਾਲੀ ਛਾਡੀ ਹੋ ਜਮੀਨ ਬਣ ਗਈ ਇਸ ਕਰਕੇ ਜਿਹੜਾ ਇਹਨਾਂ ਦੀ ਸਮਾਧ ਆ ਕੇ ਸਰਸੰਗ ਦੀ ਸਮਾਧ ਵੀ ਹੈ ਜਿਹੜੀ ਇਹ ਉਹਦੇ ਵਿੱਚ ਇਹ ਹੈਗਾ ਵੀ ਇਹ ਗੁਰੂ ਗ੍ਰੰਥ ਸਾਹਿਬ ਰੱਖ ਸਕਦੇ ਆ ਤੇ ਇਹ ਬਾਟ ਪੂਜਾ ਕਰ ਸਕਦੇ ਆ ਪਰ ਇਹ ਜੋ ਹੁਣ ਧੱਕਾਸ਼ਾਹੀ ਕਰ ਰਹੇ ਆ ਸਰਯਾਮ ਵੀ ਇਹਦੀ ਖਾਤਰ ਅਸੀਂ ਭਾਰਤੀ ਕਿਸਾਨ ਜੀ ਨੂੰ ਨੇਕਤਾ ਗ੍ਰਾਹ ਵਲੋਂ ਇਹ ਕਹਿੰਨੇ ਆ ਇਹ ਜਿਹੜੇ ਵੀ ਕਿਸਾਨ ਲੰਬੇ ਸਮੇਂ ਤੋਂ ਉੱਪਰ ਜ਼ਮੀਨਾਂ ਦੇ ਉੱਪਰ ਕਾਬਜ ਨੇ ਚਾਹੇ ਉਹ ਪਿੰਡ ਬਲਾਸਪੁਰਾ ਚਾਹੇ ਉਹ ਪੰਜਾਬ ਦੇ ਵਿੱਚ ਹੋਰ ਸੈਂਕੜੇ ਅਜਿਹੇ ਪਿੰਡ ਹੈਗੇ ਆ ਉਹਨਾਂ ਦੇ ਉੱਪਰ ਮਾਲਕੀ ਹੱਕ ਉਹਨਾਂ ਕਿਸਾਨਾਂ ਦਾ ਚਾਹੀਦਾ ਜਿਹੜੇ ਖੇਤੀ ਕਰ ਰਹੇ ਆ ਔਰ ਜਿਵੇਂ ਸਰਕਾਰਾਂ ਵੀ ਆ ਤਾਂ ਜਿਵੇਂ ਆ ਕਮੇਟੀਆਂ ਨੇ ਜਾਂ ਹੋਰ ਗੈਗਸਟਰ ਵੀ ਨੇ ਇਹ ਚ ਲਗਾਤਾਰ ਜਿਵੇਂ ਚੱਲ ਰਹੇ ਆ ਉਹਨਾਂ ਨੂੰ ਇਹ ਆ ਵੀ ਜਿਹੜੀ ਸਭ ਤੋਂ ਵੱਧ ਕੀਮਤੀ ਚੀਜ਼ ਅੱਜ ਕੱਲ ਉਹ ਜ਼ਮੀਨ ਹੈ ਜਿਹੜੀ ਜ਼ਮੀਨ ਦੇ ਨਾਲ ਸਭ ਕੁਝ ਪੈਦਾ ਹੋ ਰਿਹਾ ਤੇ ਜਿਹਦੇ ਨਾਲ ਆਪਾਂ ਜਿਉਦੇ ਆ ਇਹ ਨਾਲੇ ਹੁਣ ਇਹ ਗੱਲ ਸੋਚੀ ਆ ਵੀ ਜਿੰਨੀ ਵੀ ਜ਼ਮੀਨ ਆਪਾਂ ਕਬਜ਼ੇ ਹਟ ਕਰ ਸਕੀਏ ਉਹਨਾਂ ਨੂੰ ਖੁੱਲ ਖੇਡਾ ਦੇਣ ਚਾਹੇ ਜਿਹੜਾ ਮਰਜੀ ਧੱਕਾ ਮੁੱਕੀ ਕਰੇ ਕੁਛ ਕਰੇ ਸਰਕਾਰਾਂ ਆਪ ਖੁਦ ਕਰਦੀਆਂ ਨੇ ਜਿਵੇਂ ਲੈਂਡ ਪੂਲਿੰਗ ਵਾਲਾ ਲੈ ਕੇ ਆਇਆ ਚ ਪਰਚਾਈਤੀ ਜ਼ਮੀਨਾਂ ਲੱਪਣ ਵਾਲਾ ਕਰਨ ਲੈ ਕੇ ਆ ਰਹੇ ਨੇ ਇਸੇ ਤਰ੍ਹਾਂ ਜਿਵੇਂ ਆ ਜ਼ਮੀਂਦਾਰ ਨੇ ਇਹਨਾਂ ਨੂੰ ਕੋਈ ਰੋਕਲ ਟੋਕਣ ਦੀ ਬਜਾਏ ਖੁੱਲ ਦੇ ਰਹੇ ਆ ਵੀ ਜਿੰਨਾ ਸੋ ਤੋਂ ਇਕੱਠਾ ਹੁੰਦਾ ਮਾਲ ਮਲਬਾ ਕਰੋ ਵੀ ਸਾਡੀ ਸੇਵਾ ਚ ਭੁਗਤੋ ਪਤਾਂ ਜੀ ਪਤਾ ਲੱਗਿਆ ਵੀ ਜੋ ਇੱਕ ਹਾਈ ਕੋਰਟ ਚ ਕੇਸ ਚੱਲ ਰਿਹਾ 5 ਦਸੰਬਰ ਉਸ ਦੀ ਤਰੀਕ ਆ ਉਸ ਦੀ ਉਸ ਤੋਂ ਪਹਿਲਾਂ ਹੀ ਮਤਲਬ ਕਬਜ਼ੇ ਦਾ ਕੋਈ ਨੋਟਿਸ ਇਸ ਤਰ੍ਹਾਂ ਦਾ ਭੇਜ ਦਿੱਤਾ ਗਿਆ ਲੋਅਰ ਕੋਰਟ ਵੱਲੋਂ ਇਹ ਤੁਹਾਡੇ ਚ ਹੈ ਤੁਹਾਡੇ ਹੈ ਤੇ ਅੰਤ ਵਿੱਚ ਮਸਲਾ ਇਸ ਤਰ੍ਹਾਂ ਦਾ ਹਾਂਜੀ ਜੀ ਜਰਾ ਇਹਨਾਂ ਨੇ ਉਹ ਪਹਿਲਾਂ ਆਪ ਦੇ ਆਪ ਚ ਇਹ ਗੱਲ ਕੀਤੀ ਹੈ ਵੀ ਸਾਡਾ ਇੱਥੇ ਕਬਜ਼ਾ ਸੂ ਕੀਤਾ ਹੋਇਆ ਜਿਹੜਾ ਇਹਨਾਂ ਨੇ ਸਾਲ ਪਹਿਲਾਂ ਲੜਾਈ ਕੀਤੀ ਸੀ ਉਹਦੇ ਤਹਿਤ ਇਹਨਾਂ ਨੇ ਇਹ ਗੱਲ ਕੀਤਾ ਵੀ ਅਸੀਂ ਉੱਥੇ ਗਏ ਇਸ ਕਰਕੇ ਸੀ ਵੀ ਜਿਹੜੀ ਸਾਡੀ ਜ਼ਮੀਨ ਆ ਉਹ ਜ਼ਮੀਨ ਤੇ ਸਾਡਾ ਕਬਜ਼ਾ ਸੀ ਸਾਲੂ ਉੱਥੋਂ ਉਹਨਾਂ ਨੇ ਕੁੱਟ ਕੇ ਭਜਾਇਆ ਉਦੋਂ ਬਾਅਦ ਇਹਨਾਂ ਨੇ ਇਹ ਵੀ ਕਾਰਵਾਈ ਕੀਤੀ ਆ ਵੀ ਇਹ ਜ਼ਮੀਨ ਦੇ ਉੱਪਰ ਪੰਤਾਲੀ ਲਈ ਜਾਵੇ ਪਰ ਉਹ 45ਵੀ ਇਹਨਾਂ ਦੀ ਡਿਸਮਿਸ ਕੀਤੀ ਗਈ ਹੈ ਤੇ ਜਾਨੀ ਇਹਨਾਂ ਦੇ ਅਖਤਿਆਰ ਚ ਕੋਈ ਚੀਜ਼ ਨਹੀਂ ਹੈ ਦੋ ਤਿੰਨ ਵਾਰ ਜਿਹੜਾ ਹਾਈ ਕੋਰਟ ਦਾ ਫੈਸਲਾ ਸੁਪਰੀਮ ਕੋਰਟ ਦਾ ਫੈਸਲਾ ਤੇ ਉਹ ਲੋਕਲ ਅਦਾਲਤਾਂ ਦਾ ਫੈਸਲਾ ਇਹ ਤਾਂ ਇਹ ਵੀ ਕਹਿੰਦੀ ਵੀ ਜਿਹੜਾ ਸਾਡੇ ਨਾਂਉ ਕਰਾਓ ਤਬਦੀਲ ਕੀਤੇ ਜਾ ਉਹ ਵੀ ਇਹਨਾਂ ਨੇ ਖਾਰਜ ਹੋਏ ਆ ਇੱਕ ਨਹੀਂ ਕਈ ਕੇਸ ਇਹਨਾਂ ਨੇ ਖਾਰਜ ਹੋਏ ਆ ਪਰ ਫਿਰ ਵੀ ਇਹ ਧੱਕਾ ਕਰ ਰਹੇ ਆ ਜਿਹੜਾ ਧੱਕਾ ਕਰ ਰਹੇ ਆ ਉਹਦੇ ਵਿਰੁੱਧ ਅਸੀਂ ਭਾਰਤੀ ਕਿਸਾਨ ਯੂਨੀਅਨ ਨੇ ਇਕਤਾ ਅਗਰਾਹਾਂ ਦੇ ਵੱਲੋਂ ਇਹ ਕੱਲੇ ਕਿਸਾਨਾਂ ਦੀ ਇਹ ਬिलासपुर ਦੀ ਜਿੰਨੇ ਵੀ ਕਿਸਾਨ ਹੈਗੇ ਜਿਆ ਅਸੀਂ ਉਹਨਾਂ ਦੀ ਪੂਰ ਜ਼ੋਰ ਹਮਾਇਤ ਵੀ ਕਰਦੇ ਆਂ ਤੇ ਜਿਹੜੀ ਇਹ ਸਰਕਾਰ ਪ੍ਰਸ਼ਾਸਨ ਹੈ ਜਿਹੜਾ ਇਹ ਹੱਲਾ ਜਬਰੀ ਕਰ ਰਿਹਾ ਅਸੀਂ ਉਹਦਾ ਡਟ ਕੇ ਵਿਰੋਧ ਵੀ ਕਰਦੇ ਆਂ ਇਹਦੀ ਖਾਤਰ ਸਾਨੂੰ ਕੁਝ ਵੀ ਜੇ ਕੋਈ ਕਰਨਾ ਪਵੇ ਤਾਂ ਉਹ ਅਸੀਂ ਭਾਰਤੀ ਕਿਸਾਨ ਜੁਨੇ ਏਕਤਾ ਤੇ ਸਾਰੇ ਇਕੱਠੇ ਹੋ ਕੇ ਇਹਦਾ ਮੁਕਾਬਲਾ ਕਰਾਂਗੇ ਹਾਂਜੀ ਭਰਾ ਜੀ ਕਿਨਾ ਤੁਹਾਡਾ ਮੇਰਾ ਨਾਮ ਗਰਜੀਤ ਦਾਸ ਹੈ ਜੀ ਡੇਰਾ ਦਾਸੀ ਸਮਾਧ ਬਾਬਾ ਕੇਸਰ ਦਾਸ ਤੇ ਇੱਥੇ ਮੈਂ ਜਣੀ ਸੇਵਾਦਾਰ ਆ ਮਤਲਬ ਮਹਾਂਤ ਇੱਥੇ ਦੀ ਮਜੂਦਾ ਮਹਾਂਤ ਕੇਵਲ ਦਾਸ ਜੀ ਹਾਂਜੀ ਹਾਂਜੀ ਅਸੀਂ ਇਸ ਜ਼ਮੀਨ ਤੇ ਮਲ 150 ਕੀ મતਲਬ ਕੀ ਰੌਲਾ ਕੀ ਹੈ ਜੀ ਹੁਣ ਕੀ ਅੱਜ ਰੌਲਾ ਇਹ ਮਤਲਬ ਹਾਂ ਕਿੱਥੇ ਆ ਤੁਸੀਂ ਹਾਂਜੀ ਰੌਲਾ ਮਤਲਬ ਇਹ ਹੈ ਜੀ ਐਸਜੀਪੀਸੀ ਇੱਥੇ ਮਤਲਬ ਧੱਕੇ ਨਾਲ ਮਤਲਬ ਪੋਜੈਸ਼ਨ ਦਾ ਕਰ ਨੂੰ ਫਿਰਦੀ ਆ ਤੇ ਇਹ ਮਤਲਬ ਇੱਥੇ ਇਹਨਾਂ ਨੇ ਪਿਛਲੇ ਸਾਲ ਫੇਕ ਰਿਪੋਰਟ ਬਣਾ ਕੇ ਆਪਦੀ ਵੀ ਪਿਛਲੇ ਸਾਲ ਇਹਨਾਂ ਨੇ ਕਾ ਵੀ ਸਾਡਾ ਪੋਜੈਸ਼ਨ ਆ ਇੱਥੇ ਤੇ ਉਹ ਪੋਜੈਸ਼ਨ ਨੂੰ ਲੈ ਕੇ ਇਹਨਾਂ ਨੇ ਵੀ ਝੂਠੀ ਉੱਤੇ ਕੋਰਟ ਦੇ ਵਿੱਚ ਇੱਕ ਆਪਣੀ ਕੇਸ ਲਗਾਇਆ ਵੀ ਇਹ ਸਾਡਾ ਪੋਜੈਸ਼ਨ ਸੀਗਾ ਇਹਨਾਂ ਨੇ ਧੱਕੇ ਨਾਲ ਸਾ ਤੋਂ ਛਡਵਾਇਆ ਦੋ ਬੰਦੇ ਸਾਡੇ EMPLOYE ਉੱਥੇ ਕੰਮ ਕਰਦੇ ਸੀਗੇ ਉਹਨਾਂ ਨੇ ਉਹਨਾਂ ਤੋਂ ਭਜਾਤਾ ਇਹਨਾਂ ਨੇ ਆ ਕੇ ਵੀ ਇਹਨਾਂ ਨੇ ਡਰਾਈਵ ਬਲਕਿ ਇਹ 200 ਬੰਦਾ ਇੱਥੇ ਆ ਕੇ ਇਹਨਾਂ ਨੇ ਸਾਡੇ ਤੇ ਹਮਲਾ ਕਰਿਆ ਸਾਡਾ ਕਬਜ਼ਾ ਸੀ ਇੱਥੇ 150 ਸਾਲ ਤੋਂ ਸਾਡਾ ਕਬਜ਼ਾ ਇੱਥੇ ਕਦੇ ਵੀ ਇੱਥੇ SGPC ਦਾ ਕਬਜ਼ਾ ਨਹੀਂ ਹੋਇਆ ਇਹ ਇਹਨਾਂ ਨੇ ਝੂਠਾ ਰਿਪੋਰਟ ਬਣਾ ਕੇ ਇਹਨਾਂ ਨੇ ਉਥੋਂ ਬਰੰਟ ਮਾਨਯੋਗ ਕੋਰਟ ਤੋਂ ਬਰੰਟ ਜਾਰੀ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਕੋਟ ਨੂੰ ਘੁਮਰਾਹ ਕਰਕੇ ਜਦ ਕਿ ਕਬਜਾ ਸਦੀਆਂ ਤੋਂ ਕਦੇ 150 ਸਾਲ ਤੋਂ ਅੱਜ ਤੱਕ ਇਹਨੇ ਕਦੇ ਵੀ ਸਾਡੇ ਤੋਂ ਕਬਜਾ ਨਹੀਂ ਲਿਆ ਕਬਜਾ ਸਾਡੇ ਕੋਲ ਹੀ ਆ ਕਬਜਾ ਇਹਨਾਂ ਕੋਲ ਕਦੇ ਵੀ ਨਹੀਂ ਸੀ ਨਾਹੀਂ ਇੱਥੇ ਕੋਈ ਗੁਰਦੁਆਰਾ ਸਾਹਿਬ ਹੈ ਜਿਹਦੇ ਆਧਾਰ ਤੇ ਇਹ ਕਬਜਾ ਲੈਣ ਨੂੰ ਕਹਿੰਦੇ ਨੇ ਵੀ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਹੈ ਇੱਥੇ ਕੋਈ ਇੱਥੇ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਦੀ ਨਾਂ ਬਿਲਡਿੰਗ ਹੈਗੀ ਨਾ ਇੱਥੇ ਕਦੇ ਸਮਾਦ ਦੇ ਨਾਮ ਤੇ ਜ਼ਮੀਨ ਇਹ ਸਾਨੂੰ ਮਾਫੀ ਨਾਵਾ ਮਿਲਿਆ ਹੋਇਆ ਹੈ ਇੱਕ ਕਿ ਕਿੰਨੀ ਹਾਈ ਕੋਰਟ ਮਾਂਜੂ ਹਾਈ ਕੋਰਟ ਦੇ ਵਿੱਚ ਇਹਦਾ ਕੇਸ ਚੱਲ ਰਿਹਾ ਜੀ ਪੈਂਡ ਦਾ ਹਾਂਜੀ 5 12 ਇਹਦੀ ਤਰੀਕ ਹੈ ਜੀ ਆਪਣੇ ਇੱਕ ਆਰ ਐਸ 2 ਕੇਸ ਚੱਲ ਰਹੇ ਨੇ ਬਲਕਿ ਆਰ ਐਸ 576 ਉਹਦੀ 1 ਜਨਵਰੀ ਤਰੀਕ ਹੀ ਪਈ ਹੋਈ ਹਾਂਜੀ ਤੇ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਵੀ ਹਾਈ ਕੋਰਟ ਵਿੱਚ ਕੇਸ ਚੱਲ ਰਿਹਾ 5 ਤਰੀਕ ਹੈ 5 ਜਨਵਰੀ ਤਰੀਕ ਹੈ ਤੇ ਹੁਣ ਕੀ ਮਤਲਬ ਨੌਬਤਾ ਕੀ ਕਿਥੋਂ ਤੁਸੀਂ ਇਕੱਠੇ ਹੋਏ ਹੋ ਤੇ ਕਿਹੜੇ ਅਧਿਕਾਰੀ ਆ ਤੁਹਾਡੇ ਕੋਲ ਪ੍ਰਸ਼ਾਸਨ ਦੇ ਇੱਥੇ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਇੱਥੇ ਜੀ ਮਤਲਬ ਬਰੰਟ ਕਬਜ਼ੇ ਦੀ ਸਾਨੂੰ ਉਹ ਭੇਜੀ ਗਈ ਆ ਅੱਛਾ ਜੀ ਕਾਨੂੰਗੋ ਵੱਲੋਂ ਵੀ ਹਾਂਜੀ ਪਹਿਲਾਂ 9 ਤਰੀਕ ਨੂੰ ਆਈ ਸੀਗੀ ਇਹ ਹੁਣ ਮੰਨ ਲਓ ਅੱਜ ਦੀ 13 ਤਰੀਕ ਦਾ ਆਇਆ ਹੋਇਆ ਵੀ ਇਹਦਾ ਬਰੰਟ ਪੋਜੈਸ਼ਨ ਵੀ ਕੋਰਟ ਵੱਲੋਂ ਵੀ ਉਹ ਜਾਰੀ ਹੋਇਆ ਵੀ ਸਿਵਲ ਕੋਰਟ ਦੇ ਵਿੱਚੋਂ ਭੈੜ ਤੋਂ ਹਾਂਜੀ ਉਹ ਉਸੇ ਆਧਾਰ ਤੇ ਨਾਲ ਝੂਠੀ ਫੇਕ ਸਟੋਰੀ ਬਣਾ ਕੇ ਵੀ ਪਿਛਲੇ ਸਾਲ ਸਾ ਤੋਂ ਕਬਜ਼ਾ ਛਡਾਇਆ ਇਹਨਾਂ ਨੇ ਧੱਕੇ ਨਾਲ ਉਹ ਉਹ ਸਟੋਰੀ ਬਣਾ ਕੇ ਇਹਨਾਂ ਨੇ ਕੋਰਟ ਨੂੰ ਗਬਰਾਹ ਕਰਕੇ ਬਰੰਟ ਲੈ ਲਈ ਜੀ ਨਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੋਈ ਉੱਥੇ ਕੋਈ ਸਾਡਾ ਪ੍ਰੂਫ ਸਾਰੇ ਅਸੀਂ ਲਾਏ ਸੀ ਆਪਦੇ ਸਾਡੇ ਉਹ ਸੁਣੇ ਨਹੀਂ ਗਏ ਸਾਡੇ ਨਾਮ ਤੇ ਮੋਟਰਾਂ ਲੱਗੀਆਂ ਸਾਡੇ ਮਕਾਨ ਬਣੇ ਹੋਏ ਨੇ ਵਿੱਚ ਸਾਰੇ ਉਹ ਜਿੰਨੇ ਵੀ ਗਦਾਵਰੀਆਂ ਜਮ੍ਹਾਂ ਬੰਦੀਆਂ ਕਬਜ਼ੇ ਦੀਆਂ ਸ਼ੋਹ ਨੇ ਸਾਡੇ ਸਾਡੇ ਪੱਖ ਦੇ ਤੁਸੀਂ ਦੱਸਿਆ ਨਹੀਂ ਵੀ ਸਾਡਾ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਹੋਊਗੀ ਇਸ ਤੱਕਸਾਂ ਨਹੀਂ ਪਾਇਆ ਤੁਸੀਂ ਇਸ ਮੌਨ ਚ ਉਹ ਉਹਦੇ ਵਿੱਚ ਵੀ ਉਹਨਾਂ ਨੇ ਮਤਲਬ ਇਹ ਕਹਿਤਾ ਜੀ ਵੀ ਇਹ ਸਾਰਾ ਕੁਝ ਇਗਨੋਰ ਕਰ ਦਿੱਤਾ ਜਾਵੇ ਵੀ ਇਹਨਾਂ ਦਾ ਪਿਛਲਾ ਜਾਨੀ ਕਬਜ਼ਾ ਸੀਗਾ ਐਸਜੀਪੀਸੀ ਦਾ ਉਹਨਾਂ ਨੇ ਇਸ ਆਧਾਰ ਤੇ ਵੀ ਉਹਨਾਂ ਨੂੰ ਬਰਾਂਟ ਆਫ ਪੋਜੈਸ਼ਨ ਇਸ਼ੂ ਕਰ ਦਿੱਤਾ ਜਾਣ ਉਹਨਾਂ ਨੇ ਇਸ ਬੇਸ ਤੇ ਕਿਹਾ ਵੀ ਇਹਦੇ ਵਿੱਚ ਕੋਈ ਵੀ ਇਹਨਾਂ ਨੂੰ ਸੁਣਿਆ ਨਹੀਂ ਜਾਣਾ ਚਾਹੀਦਾ ਪਹਿਲਾਂ ਨੇ ਕੋਰਟ ਦੇ ਵਿੱਚ ਪਹਿਲਾਂ ਲੱਗਿਆ ਪਹਿਲਾਂ ਇਹਨਾਂ ਦਾ ਸਾਰਾ ਕੁਝ ਦੇ ਚੁੱਕੇ ਇਹਦੇ ਵਿੱਚ ਗਵਾਹਾਂ ਗਵਾਹਾਂ ਅਸੀਂ ਕੋਈ ਨਹੀਂ ਕਰਵਾਉਣੀ ਆ ਵੀ ਇੱਕਣੀ ਇਹਨਾਂ ਸਿੱਧਾ ਹੀ ਉਹ ਕੋਰਟ ਤੋਂ ਬਰਾਂਟ ਕਰਵਾ ਲਈ ਸੀ ਤੇ ਇਸ ਜੋ ਬਰਾਂਟ ਸਾਡੀ ਕੋਈ ਵੀ ਸੁਣਵਾਈ ਨਹੀਂ ਇਸ ਦੇ ਵਿਰੁੱਧ ਤੁਸੀਂ ਹੁਣ ਕਿੱਥੇ ਕਿੱਥੇ ਜਾਓਗੇ ਤੁਸੀਂ ਕਿੱਥੇ ਅਪੀਲ ਕਰੋਗੇ ਹਾਂਜੀ ਅਸੀਂ ਇਦਾਂ ਅਪੀਲ ਜੀ ਇਹਦੀ ਸੈਸ਼ਨ ਕੋਰਟ ਦੇ ਵਿੱਚ ਵੀ ਜਾਵਾਂਗੇ ਠੀਕ ਹੈ ਹਾਂਜੀ ਬਾਕੀ ਹਾਈ ਕੋਰਟ ਦੇ ਵਿੱਚ ਮਾਮਲਾ ਪੈਂਡਿੰਗ ਆ ਜੀ ਇਹ ਪੈਂਡਿੰਗ ਹਾਂਜੀ ਜਿਸ ਤਰ੍ਹਾਂ ਕੇ ਪੋਜੈਸ਼ਨ ਮਤਲਬ ਮੇਨ ਚੀਜ਼ ਤਾਂ ਪੋਜੈਸ਼ਨ ਆ ਜੀ ਪੋਜੈਸ਼ਨ ਹੈ ਜਿਹੜੀ ਫੇਕ ਸਟੋਰੀ ਬਣਾਈ ਹੈ ਇਹਨਾਂ ਨੇ ਪੋਜੈਸ਼ਨ ਦੀ ਵੀ ਸਾਡਾ ਪੋਜੈਸ਼ਨ ਸੀਗਾ ਪੋਜੈਸ਼ਨ ਤਾਂ ਇਹਨਾਂ ਦਾ ਹੈ ਹੀ ਨਹੀਂ ਸੀ ਕਦੇ ਹਾਂਜੀ ਉਹ ਇੱਕ ਇਹਨਾਂ ਨੇ ਪਿੱਛੇ 2010 ਦੇ ਵਿੱਚ ਅਕਾਲੀ ਸਰਕਾਰ ਵੇਲੇ ਫੇਕ ਰਿਪੋਰਟ ਬਣਾ ਕੇ ਝੂਠੀ ਵੀ ਸਾਡਾ ਕਬਜ਼ਾ ਸੀਗਾ ਉਸ ਤੋਂ ਬਾਅਦ ਇਹਨਾਂ ਨੇ ਮਤਲਬ ਕੋਈ ਗਦਾਵਰੀ ਦੇ ਵਿੱਚ ਕੋਈ ਫਿਜ਼ੀਕਲ ਪੋਜੈਸ਼ਨ ਇਹਨਾਂ ਦਾ ਕਦੇ ਵੀ ਨਹੀਂ ਹੋਇਆ ਜਿਹੜਾ ਕਿ ਕੋਰਟ ਨੂੰ ਗੁੰਮਰਾਹ ਕਰਕੇ ਇਹ ਕਹਿੰਦੇ ਨੇ ਵੀ ਸਾਡਾ ਪੋਜੈਸ਼ਨ ਆ ਇੱਥੇ ਤੇ ਇੱਕ ਵੀ ਇਹਨਾਂ ਦੇ ਕੋਲ ਕਾਗਜ਼ ਪੋਜੈਸ਼ਨ ਦਾ ਨਹੀਂ ਹੈਗਾ ਤਹਿਸੀਲਦਾਰ ਦੇ ਜਿੰਨੇ ਵੀ ਇਹਨਾਂ ਨੇ ਉਹ ਪੋਜੈਸ਼ਨ ਬਦਲਣ ਦੀ ਕੋਸ਼ਿਸ਼ ਕੀਤੀ ਉੱਥੇ ਦਰਖਾਸਤਾਂ ਦੇ ਕੇ ਅਸੀਂ ਆਪਦਾ ਸਾਰਾ ਉਹ ਉਹਨਾਂ ਨੂੰ ਸਪਰੂਵ ਪੇਸ਼ ਕਰਕੇ ਉਹਨਾਂ ਨੇ ਇਹਨਾਂ ਦਾ ਸਾਰਾ ਉਹ ਬਦਲੀ ਕਰਨ ਤੋਂ ਨਾ ਕਰ ਦਿੱਤੀ ਉਹ ਵੀ ਫੈਸਲਾ ਸਾਡੇ ਕੋਲ ਪਿਆ ਤਸੀਲ ਤਸੀਲਦਾਰ ਸਾਹਿਬ ਨੇ 2012 ਦੇ ਵਿੱਚ ਕੀਤਾ ਸੀਗਾ ਉਹ ਮਤਲਬ ਕਿ ਜੋ ਕੋਰਟ ਨਹੀਂ ਬਦਲ ਨਹੀਂ ਸਕਦੀ ਹੈਗੀ ਦੀ ਮਾਲਕੀ ਇਹਨਾਂ ਦਾ ਕਬਜ਼ਾ ਇਹਨਾਂ ਕੋਲ ਹੀ ਰਹੂਗਾ ਸਾਡੀ ਉਹਨਾਂ ਨੇ ਇੰਤਕਾਲ ਸ਼ਾਮਰ ਕੀਤੀ ਹੈ ਉਹਨਾਂ ਦੀ ਰੱਦ ਕੀਤਾ ਹੀ ਉਹ ਇੰਤਕਾਲ ਇੱਕ ਮਤਲਬ ਲੋਕਲ ਪੱਧਰ ਤੇ ਦੇਖ ਕੇ ਲੋਕਲ ਕਮਿਸ਼ਨਰ ਦੀ ਡਿਊਟੀ ਲਗਾ ਕੇ ਜਾਂ ਕਾਨੂੰਗੋ ਤਹਿਸੀਲਦਾਰ ਵਗੈਰਾ ਜਾਂ ਜੋ ਵੀ ਅਫੀਸਰ ਨੇ ਰਿਵੈਨਿਊ ਅਫੀਸਰ ਉਹਨਾਂ ਦੀ ਡਿਊਟੀ ਲਗਾਈ ਜਾਵੇ ਵੀ ਉੱਥੇ ਦੇਖਿਆ ਜਾਵੇ ਧਰਾਤਲ ਦੇ ਉੱਤੇ ਕਿ ਗੁਰਦੁਆਰਾ ਸਾਹਿਬ ਉੱਥੇ ਬਣਿਆ ਹੋਇਆ ਕਿਉਂਕਿ ਸਿੱਖ ਗੁਰਦੁਆਰਾ ਐਕਟ 1925 ਦੇ ਮੁਤਾਬਕ ਇਹਨਾਂ ਨੇ ਕੇਸ ਉਹ ਕੀਤਾ ਵਾ ਐਸਜੀਪੀਸੀ ਨੇ ਤੇ ਉਹ ਦੇਖਿਆ ਜਾਵੇ ਵੀ ਇੱਥੇ ਕੀ ਅਸਲ ਦੇ ਵਿੱਚ ਉਹ ਧਰਾਤਲ ਦੇ ਉੱਤੇ ਜਿਹੜੇ ਉੱਤੇ ਕੇਸ ਦੇ ਉੱਤੇ ਲੜ ਰਹੇ ਨੇ ਇਹ ਵੀ ਉੱਤੇ ਗੁਰਦੁਆਰਾ ਸਾਹਿਬ ਬਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਜਾਂ ਹੋਰ ਉਹ ਮੌਕਾ ਕੇ ਸਾਡਾ ਦੇਖਿਆ ਜਾਵੇ ਅਤੇ ਦੇ ਕਿਸਾ ਨੂੰ ਇਨਸਾਫ ਦਿੱਤਾ ਜਾਵੇ ਕਿਉਂਕਿ ਸਾਡੀ ਸਾਡਾ ਹੀ ਜਮੀਨ ਦੇ ਉੱਤੇ ਕਬਜ਼ਾ ਹਮੇਸ਼ਾ ਤੋਂ ਕੋਈ ਇਹ ਗੁਰਦੁਆਰਾ ਸਾਹਿਬ ਦੀ ਜਮੀਨ ਨਹੀਂ ਹੈਗੀ ਇਹ ਡੇਰਾ ਉਦਾਸੀ ਦੀ ਜਮੀਨ ਹੈ ਸ਼ੁਰੂ ਤੋਂ ਹੀ ਅਸੀਂ ਕਾਸਟ ਕਰਦੇ ਆਂ ਪੀੜੀਦਰ ਪੀੜੀ ਇਹਦੇ ਤੇ ਮਹਾਂਤੀ ਦੀ ਪੱਗ ਬੰਨ੍ਹ ਹੁੰਦੀ ਹੈ ਜਿਵੇਂ ਜਦੋਂ ਵੀ ਮਹਾਂਤੀ ਦੀ ਡੈਥ ਹੁੰਦੀ ਆ ਉਸ ਤੋਂ ਬਾਅਦ ਨਵਾਂ ਮਹਾਂਤ ਮੁਕਰਰ ਕਰ ਦਿੰਨੇ ਆ ਠੀਕ ਹਾਂਜੀ ਤੇ ਐਸਜੀਪੀਸੀ ਨੂੰ ਇਹਦਾ ਕੋਈ ਅਧਿਕਾਰ ਨਹੀਂ ਹੈਗਾ ਵੀ ਇਹ ਇਹਦੇ ਉੱਤੇ ਮਤਲਬ ਕੋਈ ਕੇ ਇਸ ਕਰਕੇ ਇਹ ਜਮੀਨ ਲੈ ਸਕੋ ਠੀਕ ਹੈ ਹਾਂਜੀ ਅਜੀਬ ਜੀ ਕਿੰਨਾ ਤੁਹਾਡਾ ਸਰਨਜੀਤ ਘਾਰ ਅੱਜ ਪਿੰਡ ਬਲਾਸਪੁਰ ਦੇ ਵਿੱਚ ਇੱਕ ਕਟ ਰੱਖਿਆ ਗਿਆ ਕੀ ਮਸਲਾ ਜੀ ਸਾਡੀ ਜੀ ਜ਼ਮੀਨਦਾਰ ਰੋਲਾਵਾ ਤੇ ਸਾਡੇ ਤੇ ਸਾਡੀ ਜਮੀਨ ਤੇ ਧੱਕੇ ਨਾਲ ਕਬਜ਼ਾ ਕਰਦੀ ਹੈ ਸ਼੍ਰੋਮਿਕ ਕਮੇਟੀ ਅੱਛਾ ਜੀ ਹਾਂਜੀ ਇਹ ਤਾਂ ਕਈ ਸਾਲਾਂ ਤੋਂ ਡਿਸਪਿਊਟ ਚੱਲ ਰਿਹਾ ਕੋਰਟ ਵਿੱਚ ਮੈਟਰ ਵੀ ਚੱਲ ਰਿਹਾ ਹੁਣ ਫੇਰ ਦੁਬਾਰਾ ਕਬਜ਼ਾ ਕਰ ਰਹੇ ਨੇ ਹਾਂਜੀ ਦੁਬਾਰਾ ਧੱਕੇ ਨਾਲ ਹੀ ਕਬਜ਼ਾ ਕਰ ਰਹੇ ਨੇ ਹਾਂ ਸਾਡਾ ਕੋਰਟ ਚ ਵੀ ਹਜੇ ਵੀ ਹਾਈ ਕੋਰਟ ਚ ਚੱਲ ਰਿਹਾ ਮੁਕੱਦਮਾ ਹਾਂ ਤੇ ਇਹ ਫੇਰ ਵੀ ਸਾਡੇ ਨਾਲ ਧੱਕੇ ਨਾਲ ਕਬਜ਼ਾ ਕਰਦੇ ਆ ਇਹ ਵਾਲੇ ਮਤਲਬ ਇਹਨਾਂ ਨੇ ਤਾਂ ਅਸੀਂ ਤਾਂ ਕਮਾ ਕੇ ਦੇਣਾ ਦੋ-ਦੋ ਕਿੱਲੇ ਆਉਂਦੇ ਆ ਹਾਂ ਹਾਂ ਤੇ ਇਹਨਾਂ ਨੇ ਤਾਂ ਗੁਰਦੁਆਰਿਆਂ ਵਿੱਚੋਂ ਲੋਕਾਂ ਦਾ ਮੱਥਾ ਟੇਕਿਆ ਪੈਸੇ ਧੰਕ ਕੇ ਇਕੱਠੇ ਕਰਕੇ ਤੇ ਇਹਨਾਂ ਨੇ ਦੇਖੇ ਅੱਛਾ ਜੀ ਹਾਂ ਜੀ ਅਸੀਂ ਸਾਡੇ ਭੈਣ ਭਰਾ ਸਾਰੇ ਬਹੁਤ ਔਖੇ ਆ ਅਸੀਂ ਇਸ ਟਾਈਮ ਸਾਰੀਆਂ ਜਥੇਬੰਦੀਆਂ ਸਾਡੇ ਨਾਲ ਨੇ ਸਾਰਾ ਪਿੰਡ ਸਾਡੇ ਨਾਲ ਆ ਨਾਲ ਦੇ ਚਾਰ ਪਿੰਡ ਸਾਡੇ ਨਾਲ ਨੇ ਤੇ ਸਭ ਨੂੰ ਪਤਾ ਵਾ ਵੀ ਇੱਥੇ ਕੋਈ ਗੁਰਦੁਆਰਾ ਨਹੀਂਗਾ ਕੁਛ ਨਹੀਂ ਹੈਗਾ ਤੇ ਇਹ ਧੱਕੇ ਨਾਲ ਕਹਿ ਰਹੇ ਨੇ ਕਿ ਇੱਥੇ ਗੁਰਦੁਆਰਾ ਵਾ ਕੋਈ ਇੱਥੇ ਗੁਰਦੁਆਰਾ ਨਹੀਂਗਾ ਕੁਛ ਵੀ ਨਹੀਂਗਾ ਅਸੀਂ ਇੱਥੇ ਬਚਪਨ ਚ ਇੱਥੇ ਜੰਮੇ ਆ ਪਲੇ ਆ ਅਸੀਂ ਕੋਈ ਗੁਰਦੁਆਰਾ ਨਹੀਂ ਦੇਖਿਆ ਇੱਥੇ ਕੰਮ ਕਰਦੇ ਰਹੇ ਆ ਖੇਤਾਂ ਵਿੱਚ ਕੋਈ ਗੁਰਦੁਆਰਾ ਨਹੀਂ ਅਸੀਂ ਵੇਖਿਆ ਤੇ ਇਹ ੱੱਕੇ ਨਾਲ ਕਹਿ ਰਹੇ ਨੇ ਕਿ ਇੱਥੇ ਗੁਰਦੁਆਰਾ ਵਾ ਕਿ ਕੀ ਇਹ ਮੰਕਰਦੇ ਹੋ ਜੀ ਅਸੀਂ ਸਾਨੂੰ ਇਨਸਾਫ ਦਿੱਤਾ ਜਾਵੇ ਸਾਨੂੰ ਸਾਡੀ ਜ਼ਮੀਨ ਆਪ ਬੋਣ ਦਿੱਤੀ ਜਾਵੇ ਤੇ ਸਾਡੇ ਨਾਲ ੱੱਕਾ ਨਾ ਕੀਤਾ ਜਾਵੇ ਸਾਡੇ ਨਾਲ ਨੇ ਤਸਵੀਰ ਦਾ ਗੁਰਪ੍ਰੀਤ ਸਿੰਘ ਸਬਡਿਵੀਜ਼ਨ ਫਾਇਲ ਜਿਸ ਤਰ੍ਹਾਂ ਕਿ ਸਰ ਪਿੰਡ ਬਲਾਸਪੁਰ ਵਿਖੇ ਦੋ ਧਿਰਾਂ ਦੇ ਵਿੱਚ ਡਿਸਪਿਊਟ ਚੱਲ ਰਿਹਾ ਇੱਕ ਪਾਸੇ ਜੋ ਕਾਸਤਕਾਰ ਮਹਾਂਤ ਪਰਿਵਾਰ ਹੈ ਦੂਸਰੇ ਪਾਸੇ ਐਸਜੀਪੀਸੀ ਵੱਲੋਂ ਕਲੇਮ ਕੀਤਾ ਜਾ ਰਿਹਾ ਪੋਜੈਸ਼ਨ ਦਾ ਕਬਜ਼ੇ ਦਾ ਕੇਸ ਚੱਲ ਰਿਹਾ ਹੈ ਹਾਈ ਕੋਰਟ ਦੇ ਵਿੱਚ ਵੀ ਮੈਡਲ ਚੱਲ ਰਿਹਾ ਤੇ ਕੱਲ ਉੱਥੇ ਕਿਸਾਨ ਜੁਨੀਅਨ ਇਕੱਠੀਆਂ ਹੋਈਆਂ ਸੀ ਉਹ ਜਿਥੇ ਬੰਦੇ ਇਕੱਠੀਆਂ ਹੋਈਆਂ ਸੀ ਤੇ ਇਸ ਬਾਰੇ ਤੁਹਾਡੀ ਆਫੀਸ਼ੀਅਲ ਸਟੇਟਮੈਂਟ ਕੀ ਹੈ ਇਸ ਦੇ ਸਬੰਧ ਵਿੱਚ ਮੈਂ ਦੱਸ ਦਿੰਦਾ ਜੀ ਕਿ ਸਾਨੂੰ ਮਾਨਜੋਗ ਸਿਵਲ ਕੋਰਟ ਪਹਲ ਤੋਂ ਐਸਜੀਪੀਸੀ ਨੂੰ ਪੋਜੈਸ਼ਨ ਦਿਵਾਉਣ ਲਈ ਇਸ ਜ਼ਮੀਨ ਦਾ ਆਇਆ ਸੀ ਆਰਡਰ ਆਇਆ ਸੀ ਪਰ ਅਸੀਂ ਕੱਲੋ ਉਸੇ ਮੌਕੇ ਤੇ ਪੁੱਛੇ ਆ ਤੇ ਮੌਕੇ ਤੇ ਜ਼ਮੀਨ ਤੇ ਪੱਕੀ ਫਸਲ ਖੜੀ ਐ ਝੋਨੇ ਦੀ ਤੇ ਹੁਣ ਅਸੀਂ ਕੋਰਟ પાસે ਹੁਕਮ ਮੰਗਨੇ ਨੇ ਕਿ ਇਸ ਦਾ ਕਬਜ਼ਾ ਫਸਲ ਦਾ ਅਸੈਸਮੈਂਟ ਦੁਵਾਈ ਦੇ ਹੋਵੇ ਕਿ ਇਹਦੇ ਕਬਜ਼ਾ ਖਾਲੀ ਜ਼ਮੀਨ ਕੋਰਲਾ ਘਟਾ ਤੋਂ ਬਾਅਦ ਹੋਇਆ ਜਾਵੇ ਜੋ ਹੁਕਮ ਸਾਨੂੰ ਕੋਰਟ ਤੋਂ ਪ੍ਰਾਪਤ ਹੋਣਗੇ ਉਸ ਅਨੁਸਾਰ ਅਗਲੀ ਰੀਗਾਰਕ ਵਾਏ ਕੀਤੀ ਜਾਏਗੀ ਇਸ ਸਰ ਜੋ ਫਸਲ ਖੜੀ ਐ ਇਸ ਦੀ ਕਟਾਈ ਮਤਲਬ ਪਰਿਵਾਰ ਕਰੇਗਾ ਜਾਂ ਐਸਜੀਪੀਸੀ ਕਰੇਗਾ ਉਹ ਅਸੀਂ ਹੁਣ ਉਹ ਵੀ ਹੁਕਮ ਮੰਗੇ ਨੇ ਕਿ ਕੋਰਟ ਤੋਂ ਕੀ ਇਸ ਬੰਦੀ ਨੂੰ ਰਿਹਰਿ ਦਿੱਤੀ ਜਾਵੇ ਜੋ ਕੋਲ ਦੇ ਹਿੱਸਾ ਨੂੰ ਦਿੱਤਾ ਦਿਸ਼ਾਣਗੇ ਉਹ ਸਬੰਧੀ ਅਸੀਂ ਅਗਲੇ ਰਿਗਵਾਰੀ ਕਰਾਂਗੇ ਇੱਕ ਸਰ ਉੱਥੇ ਕਿਸਾਨ ਜਥੇਬੰਦੀਆਂ ਤੇ ਪਰਿਵਾਰ ਵੱਲੋਂ ਇਸ ਗੱਲ ਦਾ ਦਾਵਾ ਕੀਤਾ ਗਿਆ ਸੀ ਕਿ ਹਾਈ ਕੋਰਟ ਮਾਂ ਜੋ ਹਾਈ ਕੋਰਟ ਵਿੱਚ ਕੇਸ ਚੱਲ ਰਿਹਾ ਕੇਸ ਪੈਂਡਿੰਗ ਹੈ 5 ਦਸੰਬਰ ਤਰੀਕ ਹੈ ਤੇ ਉਸ ਬਾਰੇ ਉਸ ਦੇ باوجود ਵੀ ਕਹਿੰਦੇ ਜੋ ਪੋਜੀਸ਼ਨ ਦਾ ਜੋ ਵਾਰੰਟ ਹਨ ਭੇਜਿਆ ਗਿਆ ਇਸ ਬਾਰੇ ਕੀ ਕਹਾਂ ਉਸਪੰਦਿਤ ਇਹ ਹੁਣ ਲੀਗਲੀ ਹੈਗਾ ਵਾਸਤੇ ਮੈਂ ਕਮੈਂਡਿੰਗ ਕਰ ਸਕਦਾ ਇਹ ਜੋ ਹਨਦਾ ਹੈਗਾ ਆਪਣੇ ਆਪਣਾ ਕੋਰਚਿੰਗ ਰਿਪਲਾਈ ਦੇ ਸਕਦੇ ਤੇ ਹੁਣ ਤੁਹਾਡੀ ਅਗਲੀ ਕਾਲ ਕਾਰਵਾਈ ਕੀ ਹੋਗੀ ਇਸ ਵਿੱਚ ਹੁਣ ਕੱਲ੍ਹ ਦੀ ਕੱਲ ਮਾਂਜੋ ਸਿਵਲ ਕੋਰਟਸ ਤਰੀਕ ਹੈ ਤੇ ਉੱਥੋਂ ਜੋ ਸਾਨੂੰ ਹੁਕਮ ਪ੍ਰਾਪਤ ਹੋਣਗੇ ਉਸ ਪਰੇ ਅਗਲੀ ਰਿਪੋਰਟ ਕਰ ਲੈ ਜਾਈਏ ਧੰਨਵਾਦ ਹਾਂ ਜੀ